ਕਹਿੰਦੇ ਗੋਤਾਖੋਰ ਤਾਂ ਚਾਲੀ ਚਾਲੀ ਹਜ਼ਾਰ ਰੁਪਏ ਮੰਗਦੇ ਆ ਬਾਡੀ ਦਾ, ਉੱਥੇ ਹੀ ਕਹਿੰਦੇ ਆ ਕਿ ਜੇ ਕੋਈ ਗਹਿਣਾ ਗੱਟਾ ਪਾਇਆ ਉਹ ਵੀ ਕੱਢ ਲਿੱਤਾ ਜਾਂਦਾ।
ਜਿਹਨਾਂ ਦੀ ਡੈੱਡ ਬੋਡੀ ਲੱਭੇ, ਉਹ ਵੀ ਵਿਤਕਰਾ ਕਰ ਦਿੰਦੇ ਨੇ ਵੀ ਸਾਡਾ ਬੰਦਾ ਮਰ ਗਿਆ, ਤੁਹਾਨੂੰ ਪੈਸਿਆਂ ਦੀ ਲੱਗੀ ਹੈ। ਚਾਰ ਗੋਤਾਖੋਰਾਂ ਨੇ ਇਹਨੂੰ ਲੱਭਤਾ, ਡੈੱਡ ਬੋਡੀ ਲੱਭਤੀ ਤੇ ਵੇਚ ਕੇ ਅਸੀਂ ਪੰਜ ਪੰਜ ਸੌ ਰੁਪਏ ਲੈ ਲਾਂਗੇ।
ਇਹ ਆਪਣਾ ਪਰਿਵਾਰ ਔਖਾ ਚਲਾ ਰਹੇ ਆ, ਬਹੁਤ ਸਾਰੇ ਪਰਿਵਾਰਾਂ ਨੂੰ ਜ਼ਿੰਦਗੀ ਦੇਣ ਵਾਲੇ ਲੋਕ।
ਡੈੱਡ ਬੋਡੀ ਦਾ ਕੀ ਹੋਊਗਾ? ਅਸੀਂ ਤਾਂ ਰੋਟੀ ਖਾ ਲਾਂਗੇ, ਪਰ ਡੈੱਡ ਬੋਡੀ ਦਾ ਕੀ ਹੋਊਗਾ? ਉਹਨੂੰ ਕੁੱਤੇ ਖਾਣਗੇ, ਜਾਨਵਰ ਖਾਣਗੇ। ਵੱਡੇ ਵੱਡੇ ਕੰਮ ਤਾਂ ਕਰਦੇ ਆ, ਪ੍ਰਸ਼ਾਸਨ ਸਰਕਾਰ ਤੋਂ ਬਿਲਕੁਲ ਵੀ ਕਿਸੇ ਪ੍ਰਕਾਰ ਦੀ ਮਦਦ ਨਹੀਂ ਹੈ।
ਪਰਿਵਾਰ ਦਾ ਗੁਜ਼ਾਰਾ ਕਿਵੇਂ ਕਰਦੇ ਹੋ ਫਿਰ, ਜੇਕਰ ਇੰਨੀਆਂ ਦਿੱਕਤਾਂ ਨੇ, ਤੁਸੀਂ ਏਡੀ ਵੱਡੀ ਟੀਮ ਲੈ ਕੇ ਘੁੰਮਦੇ ਹੋ?
ਕਿਰਾਏ ਤੇ ਰਹਿੰਦੇ ਆ, ਚਾਰ ਤੋਂ ਪੰਜ ਹਜ਼ਾਰ ਰੁਪਈਆ ਮਕਾਨ ਦਾ ਕਿਰਾਇਆ ਹੁੰਦਾ। ਸਵੇਰੇ ਨਿਕਲਦਾ, ਸ਼ਾਮ ਨੂੰ ਇਹ ਨਹੀਂ ਪਤਾ ਹੁੰਦਾ ਵੀ ਉਹ ਆਪਣੇ ਘਰ ਵਾਪਸ ਜਾਏਗਾ ਕਿ ਨਹੀਂ ਜਾਏਗਾ, ਕਿਉਂਕਿ ਪਾਣੀ ਨਾਲ ਕੋਈ ਨਹੀਂ ਬਚ ਸਕਿਆਗਾ।
ਮਨ ਨਹੀਂ ਕਰਦਾ ਵੀ ਛੱਡ ਪਰਾਂ ਇਹਨੂੰ?
ਵਾਲ ਕਾਲੇ ਸੀਗੇ, ਚਿੱਟੇ ਹੋ ਗਏ ਨੇ ਹੁਣ ਇਸ ਟਾਈਮ, ਤੇ ਉਮਰਾਂ ਲੰਘ ਗਈਆਂ ਨੇ। ਦਿਨ ਬ ਦਿਨ ਜਦੋਂ ਗੋਤਾਖੋਰ ਬੁੱਢੇ ਹੋ ਗਏ ਤਾਂ ਇੱਥੇ ਕੋਈ ਵੀ ਨਹੀਂ ਮਿਲੇਗਾ ਤੁਹਾਨੂੰ।
ਇਹਦੇ 'ਚ ਕਿਹੜਾ ਕੋਈ ਪੜ੍ਹਾਈ ਲਿਖਾਈ ਦੀ ਜ਼ਰੂਰਤ ਹੈ, ਇਹ ਤਾਂ ਕਲਾ ਦੀ ਜ਼ਰੂਰਤ ਹੈ। ਜਿਹੜਾ ਬੰਦਾ ਚੁੱਭੀ ਮਾਰ ਕੇ ਕਿਸੇ ਨੂੰ ਕੱਢ ਸਕਦਾ ਉਹ ਗੋਤਾਖੋਰ ਹੈ ਤੇ ਉਸ ਨੂੰ ਤਨਖਾਹ ਦੇ ਦਿਓ। ਪਰ ਇਹਦਾ ਪੱਲੇ ਕੀ ਹੈ? ਫਿਕਰ, ਚਿੰਤਾ, ਬਿਮਾਰੀ ਔਰ ਅਣ ਆਈ ਮੌਤ। On air ਦੇਖ ਰਹੇ ਹੋ, ਮੈਂ ਹਾਂ ਅਨੁਰਾਗ ਸ਼ਰਮਾ। ਦੋਸਤੋ, ਕਹਿ ਲਈਏ ਕਿ ਅੱਜ ਦੇ ਸਮੇਂ ਦੇ ਵਿੱਚ ਜਦੋਂ ਰਿਸ਼ਤੇਦਾਰ ਰਿਸ਼ਤੇਦਾਰ ਦੀ ਮਦਦ ਨਹੀਂ ਕਰਦਾ, ਭਰਾ ਭਰਾ ਦੀ ਮਦਦ ਨਹੀਂ ਕਰਦਾ, ਤੇ ਇੱਕ ਵਿਅਕਤੀ ਅਜਿਹਾ, ਇੱਕ ਟੀਮ ਅਜਿਹੀ ਹੈ ਜਿਹੜੀ ਕਿ ਆਪਣੀ ਜਾਨ ਜੋਖਮ 'ਚ ਪਾ ਕੇ ਲੋਕਾਂ ਦੀ ਜ਼ਿੰਦਗੀ ਬਚਾਉਣ ਲਈ ਕੰਮ ਕਰਦੇ ਆ। ਇੱਥੇ ਤੱਕ ਕਿ ਉਹ ਲੋਕਾਂ ਦੇ ਵਿਛੜੇ ਹੋਏ ਪਰਿਵਾਰਕ ਲੋਕਾਂ ਨੂੰ ਜਿੰਦਾ ਜਾਂ ਮੁਰਦਾ ਕੱਢਣ ਦੇ ਵਿੱਚ ਵੀ ਉਹਨਾਂ ਦੀ ਮਦਦ ਕਰਦੇ ਆ। ਕੌਣ ਨੇ ਉਹ? ਉਸ ਸ਼ਖਸੀਅਤ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ। ਮੇਰੇ ਨਾਲ ਇਸ ਵਕਤ ਮੌਜੂਦ ਨੇ ਗੋਤਾਖੋਰ ਟੀਮ ਦੇ ਪ੍ਰਧਾਨ ਸ਼ੰਕਰ ਭਾਰਦਵਾਜ ਤੇ ਇਹਨਾਂ ਦੀ ਕੁੱਲ ਟੀਮ ਜਿਹੜੀ ਕਿ ਇਸ ਪੁਆਇੰਟ ਦੇ ਉੱਤੇ ਖੜਦੀ ਹੈ। ਬਾਕੀ ਵੱਖ-ਵੱਖ ਪੁਆਇੰਟਾਂ ਦੇ ਉੱਤੇ ਇਹਨਾਂ ਦੀ ਟੀਮਾਂ ਖੜਦੀਆਂ ਤੇ ਉਹ ਡਿਊਟੀ ਨਿਭਾਉਂਦੀਆਂ ਨੇ। ਇਹ ਗੋਤਾਖੋਰ ਹਰ ਰੋਜ਼ ਇਸ ਮੌਸਮ ਦੇ ਵਿੱਚ, ਜਦੋਂ ਕਿ ਅਸੀਂ ਘਰਾਂ ਦੇ ਵਿੱਚ ਗਰਮ ਪਾਣੀ ਤੋਂ ਵੀ ਗੁਰੇਜ਼ ਕਰਦੇ ਹਾਂ, ਇਸ ਭਾਖੜਾ ਦੇ ਠੰਡੇ ਪਾਣੀ ਦੇ ਵਿੱਚ ਛਾਲ ਮਾਰ ਕੇ ਕਿਸੇ ਦੀ ਜ਼ਿੰਦਗੀ ਬਚਾਉਣ ਲਈ ਕੰਮ ਕਰਦੇ ਆ, ਜਾਂ ਫਿਰ ਕੋਈ ਅਣਹੋਣੀ ਹੋਈ ਘਟਨਾ ਤੋਂ ਬਾਅਦ ਲੋਕਾਂ ਦੀ ਡੈੱਡ ਬਾਡੀ ਕੱਢ ਕੇ ਉਹਨਾਂ ਦੇ ਪਰਿਵਾਰ ਨੂੰ ਸਪੁਰਦ ਕਰਨ ਦਾ ਵੀ ਕੰਮ ਕਰਦੇ ਆ। ਪਰ ਇਹਨਾਂ ਦੀ ਅਸਲ ਜ਼ਿੰਦਗੀ ਕੀ ਹੈ? ਇਹਨਾਂ ਨੂੰ ਇਸ ਬਾਬਤ ਕੋਈ ਤਨਖਾਹ ਮਿਲਦੀ ਹੈ, ਕੋਈ ਮੋਟੀ ਰਕਮ ਮਿਲਦੀ ਹੈ, ਜਾਂ ਫਿਰ ਇਹ ਜਾਨ ਜੋਖਮ ਚ ਪਾ ਰਹੇ ਆ ਸਿਰਫ ਆਪਣਾ ਪਰਿਵਾਰ ਪਾਲਣ ਦੇ ਲਈ? ਗੱਲਬਾਤ ਕਰਦੇ ਆ ਸ਼ੰਕਰ ਦੇ ਨਾਲ। ਭਾਰਦਵਾਜ ਜੀ, ਅਸੀਂ ਜਿਸ ਤਰ੍ਹਾਂ ਕਿ ਗੱਲ ਕਰ ਰਹੇ ਸੀ, ਤੁਸੀਂ ਗੋਤਾਖੋਰ ਦਾ ਕੰਮ ਕਰਦੇ ਹੋ, ਬਹੁਤ ਸਾਰੀਆਂ ਜ਼ਿੰਦਗੀਆਂ ਬਚਾਈਆਂ, ਬਹੁਤ ਸਾਰੀਆਂ ਲਾਸ਼ਾਂ ਕੱਢਦੇ ਹੋ। ਅੱਜ ਤੱਕ ਕਿੰਨੇ ਲੋਕਾਂ ਨੂੰ ਜ਼ਿੰਦਾ ਕੱਢਿਆ ਤੇ ਕਿੰਨੀਆਂ ਲਾਸ਼ਾਂ ਤੁਸੀਂ ਅੱਜ ਤੱਕ ਕੱਢ ਸਕੇ ਹੋ?
ਇਹਦੀ ਮੈਂ ਤੁਹਾਨੂੰ ਕੋਈ ਅਨੁਮਾਨ ਹਜ਼ਾਰਾਂ ਦੇ ਤਾਦਾਦ 'ਤੇ ਤੇ ਹਜ਼ਾਰਾਂ ਦੇ ਤਾਦਾਦ ਡੈੱਡ ਬੋਡੀਆਂ ਤੇ ਹਜ਼ਾਰਾਂ ਹਿਸਾਬ ਨਾਲ ਲੋਕਾਂ ਨੂੰ ਜਿੰਦਾ ਮ- ਬਾਹਰ ਕੱਢਿਆ ਗਿਆ, ਕੁਛ ਬਚਾਇਆ ਗਿਆ ਹੈਗਾ। ਪਰ ਜਿਹੜੇ ਲੋਕ ਡੈੱਡ ਬੋਡੀਆਂ ਕਹਿ ਦਈਏ ਜਾਂ ਮ- ਜਿਹਨਾਂ ਨੂੰ ਜਿੰਦਾ ਬਚਾ ਦਈਏ, ਕਿਉਂਕਿ ਕ- ਕਹਿੰਦੇ ਨਾ ਜਿੰਦੇ ਬੰਦੇ ਦੀ ਕਦਰ ਨਹੀਂ ਹੁੰਦੀ, ਮਰੇ ਦੀ ਕਦਰ ਹੁੰਦੀ ਹੈ।
ਅੱਛਾ।
ਠੀਕ ਹੈ ਜੀ। ਇੱਥੇ ਜੇਕਰ ਅਸੀਂ ਕਿਸੇ ਨੂੰ ਜਿੰਦਾ ਬਚਾ ਲਈਏ ਤਾਂ ਉਹ ਗੋਤਾਖੋਰ ਆਪਣੀ ਜਾਨ ਨੂੰ ਤਲੀ 'ਤੇ ਰੱਖ ਕੇ ਜਾ ਕੇ ਛਾਲ ਮਾਰ ਕੇ ਉਸ ਵਿਅਕਤੀ ਨੂੰ ਬਚਾਉਂਦਾ ਹੈਗਾ। ਪਰ ਜਦੋਂ ਉਸ ਨੂੰ ਬਾਹਰ ਕੱਢ ਲਿੱਤਾ ਜਾਂਦਾ ਹੈਗਾ, ਉਸ ਸਮੇਂ ਕੀ ਹੁੰਦਾ, ਕਿਉਂਕਿ ਉਹਦੇ ਪਰਿਵਾਰ ਦਾ ਨਹੀਂ ਪਤਾ ਹੁੰਦਾ ਵੀ ਕੌਣ ਹੈ, ਕਿੱਥੇ ਦਾ ਸ਼ਖਸ ਹੈਗਾ। ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਨਾਲ ਦੀ ਨਾਲ ਅਸੀਂ ਕਿਤੇ ਕਿਤੇ ਇਹਨੂੰ ਹੋਸਪਿਟਲ ਲੈ ਜਾਈਏ, ਕਿਉਂਕਿ ਉਹ ਬੰਦਾ ਸੀਰੀਅਸ ਹੋ ਜਾਂਦਾ ਹੈਗਾ। ਉਸ ਨੂੰ ਅਸੀਂ ਆਪਣੀ ਨਿੱਜੀ ਗੱਡੀ 'ਚ ਪਾ ਕੇ, ਨਿੱਜੀ ਵਾਹਨ 'ਤੇ ਪਾ ਕੇ ਉਹਨੂੰ ਹੋਸਪਿਟਲ ਲੈ ਜਾਂਦੇ ਹਾਂ। ਹੋਸਪਿਟਲ ਲੈ ਜਾ ਕੇ ਜਦੋਂ ਉਸ ਸ਼ਖਸ ਨੂੰ ਜੇਕਰ ਹੋਸ਼ ਆਵੇ ਤਾਂ ਠੀਕ ਹੈ, ਉੱਥੇ ਵੀ ਜਾ ਕੇ ਹੋਸਪਿਟਲ ਵੀ ਸਾਨੂੰ ਵੱਡੇ ਵੱਡੇ ਬਿੱਲ ਜਿਹੜੇ ਉਹ ਫੜਾ ਦਿੱਤੇ ਜਾਂਦੇ ਨੇ, ਕਿਉਂਕਿ ਜਿਹੜੀ ਦਵਾਈ ਬੂਟੀ ਹੁੰਦੀ ਹੈ, ਕਿਉਂਕਿ ਉਹ ਸਾਨੂੰ ਲਿਆਉਣੀ ਪੈਂਦੀ ਹੈ ਮੌਕੇ ਦੇ ਉੱਪਰ। ਜੇਕਰ ਉਹਦਾ ਕੋਈ ਪਰਿਵਾਰ ਦਾ ਜੀਅ ਆ ਜੇ, ਉਸ ਉਸ ਤੋਂ ਬਾਅਦ ਤਾਂ ਉਸ ਤੋਂ ਬਾਅਦ ਤਾਂ ਸਾਡਾ ਜਿਹੜਾ ਕੰਮ ਹੈ ਖਤਮ ਹੋ ਜਾਂਦਾ। ਪਰ ਜਦੋਂ ਅਸੀਂ ਜੇ ਜਿੰਦਾ ਬਚਾ ਲਈਏ ਤੇ ਉਸ ਵਾਲੇ ਸਾਨੂੰ ਸਿਰਫ ਇੱਕ ਸ਼ੁਕਰੀਆ, ਧੰਨਵਾਦ, ਤੁਸੀਂ ਰੱਬੋਂ, ਇੱਥੇ ਤੱਕ ਸਾਡਾ ਮਤਲਬ ਉਹਨਾਂ ਦਾ ਸਾਥ ਹੁੰਦਾ। ਜੇ ਆਪਾਂ ਕਹਦੇ ਵੀ ਕੋਈ ਬੰਦਾ ਮਦਦ ਜਾਂ ਕੁਛ ਐਸਾ ਕੁਛ ਨਹੀਂ ਕਰਦਾ।
ਮਤਲਬ ਇਕੱਲੇ ਧੰਨਵਾਦ ਦੇ ਨਾਲ ਪਰਿਵਾਰ ਨਹੀਂ ਪਾਲਿਆ ਜਾ ਸਕਦਾ, ਪੇਟ ਨਹੀਂ ਭਰਿਆ ਜਾ ਸਕਦਾ। ਇੱਕ ਜ਼ਿੰਦਾ ਵਿਅਕਤੀ ਦੀ ਕਹਿੰਦੇ ਜਾਨ ਦੀ ਕੀਮਤ ਬਹੁਤ ਘੱਟ ਹੈ, ਪਰ ਜਦੋਂ ਇੱਕ ਡੈੱਡ ਬਾਡੀ ਹੁੰਦੀ ਹੈ ਉਦੋਂ ਜਾਨ ਦੀ ਕੀਮਤ ਸ਼ਾਇਦ ਬਣ ਜਾਂਦੀ ਹੈ, ਕਿਉਂਕਿ ਪਰਿਵਾਰ ਭਾਲ ਰਿਹਾ ਹੁੰਦਾ।
ਹਾਂ, ਉਦੋਂ ਤੁਹਾਨੂੰ ਦੱਸ ਰਿਹਾ ਵੀ ਪਰਿਵਾਰ ਵਾਲੇ ਜਿਹੜੇ ਹੁੰਦੇ ਨੇ ਲਗਭਗ ਤਿੰਨ ਤੋਂ ਚਾਰ ਗੱਡੀਆਂ ਜਾਂ ਵੀਹ ਪੱਚੀ ਬੰਦੇ ਆਪ ਲੱਭਦੇ ਨੇ, ਤੇ ਜੋ ਆਪਣਾ ਖਰਚਾ ਕਰਨ ਉਹਨਾਂ ਦਾ ਵੀ ਲਗਭਗ ਵੀਹ ਤੋਂ ਪੱਚੀ ਹਜ਼ਾਰ ਪਰ ਡੇ ਦਾ ਹੀ ਖਰਚਾ ਆ ਜਾਊਗਾ। ਤੇ ਜੇ ਉਸੇ ਹਿਸਾਬ ਨਾਲ ਜੇ ਇੱਕ ਗੋਤਾਖੋਰ ਉਹ ਡੈੱਡ ਕੱਢੇਗਾ ਤਾਂ ਗੋਤਾਖੋਰ ਹੀ ਨਾ, ਹੋਰ ਤਾਂ ਕੋਈ ਕੱਢ ਨਹੀਂ ਸਕਦਾ। ਤੇ ਜੇ ਉਹ ਗੋਤਾਖੋਰ ਕੱਢੇ ਤਾਂ ਉਹ ਕੀ ਮੰਗਦਾ ਤੁਹਾਡੇ ਤੋਂ? ਇੱਕ ਦਿਹਾੜੀ ਮੰਗਦਾ ਨਾ ਸਿਰਫ, ਕਿਉਂਕਿ ਮਜ਼ਦੂਰ ਦੀ ਜ਼ਿੰਦਗੀ, ਜਿਹੜੇ ਮਜ਼ਦੂਰ ਨੇ ਉਹਨਾਂ ਦੀ ਵੀ ਸੱਤ ਅੱਠ ਸੌ ਰੁਪਏ ਦਿਹਾੜੀ ਹੈ, ਜੇ ਕੋਈ ਹੋਰ ਕੰਮ ਕਰੇ ਤਾਂ ਉਹਦੀ ਵੱਧ ਦਿਹਾੜੀ ਹੈ। ਤੇ ਇਸੇ ਤਰ੍ਹਾਂ ਮਤਲਬ ਜਦੋਂ ਉਹਨਾਂ ਦੀ ਡੈੱਡ ਬੋਡੀ ਪਰਿਵਾਰ ਦੀ ਪੰਜ ਸੱਤ ਦਿਨਾਂ ਬਾਅਦ ਗੋਤਾਖੋਰ ਲੱਭਦਾ ਹੈਗਾ, ਤਾਂ ਕਿਤੇ ਨਾ ਕਿਤੇ ਜਿਹੜੇ ਜਿਹਨਾਂ ਦੀ ਡੈੱਡ ਬੋਡੀ ਲੱਭੇ ਉਹ ਵੀ ਵਿਤਕਰਾ ਕਰ ਦਿੰਦੇ ਵੀ ਸਾਡਾ ਬੰਦਾ ਮਰ ਗਿਆ, ਤੁਹਾਨੂੰ ਪੈਸਿਆਂ ਦੀ ਲੱਗੀ ਹੈ। ਅਸੀਂ ਕੁਛ ਨਹੀਂ।
ਨਹੀਂ, ਪਰ ਇਹ ਵੀ ਤਾਂ ਇਲਜ਼ਾਮ ਲੱਗਦੇ ਆ ਕਿ ਕਹਿੰਦੇ ਗੋਤਾਖੋਰ ਤਾਂ ਚਾਲੀ ਚਾਲੀ ਹਜ਼ਾਰ ਰੁਪਏ ਮੰਗਦੇ ਆ ਬਾਡੀ ਦਾ, ਉੱਥੇ ਹੀ ਕਹਿੰਦੇ ਆ ਕਿ ਜੇ ਕੋਈ ਗਹਿਣਾ ਗੱਟਾ ਪਾਇਆ ਉਹ ਵੀ ਕੱਢ ਲਿੱਤਾ ਜਾਂਦਾ।
ਹਾਂ, ਗਹਿਣੇ ਗੱਟੇ ਦੀ ਤੁਹਾਨੂੰ ਗੱਲ ਕਰਦਾ, ਗਹਿਣੇ ਗੱਟਾ ਜਿਹੜਾ ਹੁੰਦਾ ਉਹ ਜੇਕਰ ਡੈੱਡ ਬੋਡੀ ਨੂੰ ਜੇ ਤਾਂ ਕੁਛ ਸਮੇਂ ਦੇ ਵਿੱਚ ਮਿਲ ਜਾਵੇ ਫਿਰ ਤਾਂ ਉਹਦੀ ਸ਼ਨਾਖਤ ਹੋ ਜਾਏਗੀ। ਜੇ ਉਹੀ ਡੈੱਡ ਬੋਡੀ ਤੁਹਾਨੂੰ ਦਸ ਦਿਨਾਂ ਬਾਅਦ ਮਿਲੇ ਤਾਂ ਉਸਨੇ ਜੇ ਕੜਾ ਪਾਇਆ, ਛਾਂ ਪਾਈ ਹੈ, ਅੰਗੂਠੀ ਪਾਈ ਹੈ, ਜੋ ਵੀ ਪਾਇਆ ਹੈਗਾ, ਤਾਂ ਉਹ ਲਗਭਗ ਕਿੰਨੇ ਦਾ ਹੋਊਗਾ? ਦਸ ਤੋਂ ਵੀਹ ਹਜ਼ਾਰ ਦਾ ਸਮਾਨ ਹੋਊਗਾ ਲਗਭਗ। ਪਰ ਗੋਤਾਖੋਰ ਕੋਸ਼ਿਸ਼ ਕਰਦਾ ਵੀ ਇਸ ਡੈੱਡ ਬੋਡੀ ਦੀ ਸ਼ਨਾਖਤ ਹੋਵੇ। ਹੁਣ ਆਹ ਕੜਾ ਦੇਖੋ ਮੈਂ ਪਾਇਆ, ਇਹ ਲਗਭਗ ਦੋ ਕੁ ਹਜ਼ਾਰ ਰੁਪਏ ਦਾ ਕੜਾ ਹੋਊਗਾ ਸਾਰਾ, ਦੋ ਹਜ਼ਾਰ ਤੋਂ ਜ਼ਿਆਦਾ ਨਹੀਂ ਹੋਊਗਾ। ਤੇ ਜੇ ਇਹ ਚਾਰ ਗੋਤਾਖੋਰਾਂ ਨੇ ਇਹਨੂੰ ਲੱਭਤਾ, ਡੈੱਡ ਬੋਡੀ ਲੱਭਤੀ, ਤੇ ਇਹ ਵੇਚ ਕੇ ਅਸੀਂ ਪੰਜ ਪੰਜ ਸੌ ਰੁਪਏ ਲੈ ਲਾਂਗੇ। ਪਰ ਸੋਚਣ ਵਾਲੀ ਗੱਲ ਹੈ, ਉਸ ਡੈੱਡ ਬੋਡੀ ਦਾ ਕੀ ਹੋਊਗਾ? ਅਸੀਂ ਤਾਂ ਰੋਟੀ ਖਾ ਲਾਂਗੇ, ਪਰ ਡੈੱਡ ਬੋਡੀ ਦਾ ਕੀ ਹੋਊਗਾ? ਉਹਨੂੰ ਕੁੱਤੇ ਖਾਣਗੇ, ਜਾਨਵਰ ਖਾਣਗੇ। ਇਸ ਕਰਕੇ ਅਸੀਂ ਉਹ ਜਿਹੜੇ ਗਹਿਣੇ ਹੁੰਦੇ ਨੇ, ਗਹਿਣਿਆਂ ਨਾਲ ਹੀ ਆਪਣੇ ਪਰਿਵਾਰ ਦੀ ਪਛਾਣ ਹੁੰਦੀ ਹੈ, ਗਹਿਣਿਆਂ ਨਾਲ ਹੀ ਪਰਿਵਾਰ ਪਛਾਣ ਲੈਂਦਾ।
ਮਤਲਬ ਤੁਸੀਂ ਚੋਰੀ ਮਤਲਬ ਕੱਢਦੇ ਨਹੀਂ ਹੋ?
ਨਹੀਂ ਨਹੀਂ ਨਹੀਂ, ਇਹ ਤਾਂ ਝੂਠ ਗੱਲਾਂ ਨੇ। ਦੇਖੋ, ਤੁਸੀਂ ਪਿਛਲੇ ਸਮੇਂ ਦੇ ਵਿੱਚ ਦੇਖਿਆ ਸੀ, ਬੀਬੀ ਧਾਰਨੀ ਸੀ, ਪਟਿਆਲੇ ਦੀ ਰਹਿਣ ਵਾਲੀ ਸੀਗੇ ਮੈਡਮ ਉਹ, ਤੇ ਉਹਨਾਂ ਦੀ ਇੱਕ ਮਰਡਰ ਹੋ ਗਿਆ ਸੀ ਉਹਨਾਂ ਦਾ, ਉਹਨਾਂ ਨੂੰ ਭਾਖੜਾ ਨਹਿਰ ਦੇ ਵਿੱਚ ਗੇਰ ਕੀਤਾ ਗਿਆ ਸੀਗਾ, ਜਿਸ ਨੂੰ ਖਨੌਰੀ ਦੇ ਲਾਗੇ ਮਲਕੀਤ ਸਿੰਘ ਬੱਬਰ ਗੋਤਾਖੋਰ ਤੇ ਮੈਂ ਨਾਲ ਅਸੀਂ ਸਵੇਰੇ ਸਵੇਰੇ ਉਹ ਡੈੱਡ ਬੋਡੀ ਨੂੰ ਰੋਕਿਆ, ਜਿਸ ਦੀ ਕਿ ਉਹਨਾਂ ਨੇ ਗਹਿਣੇ ਪਾਏ ਸੀ ਲਗਭਗ ਤੇਰਾਂ ਲੱਖ ਦੇ।
ਉਹਨਾਂ ਨੇ ਗਹਿਣੇ ਪਾਏ ਸੀਗੇ। ਤੇ ਜੇ ਕੋਈ ਇਦਾਂ ਦੀ ਗੱਲ ਹੁੰਦੀ ਤਾਂ ਅਸੀਂ ਉਹ ਤੇਰਾਂ ਲੱਖ ਦੇ ਗਹਿਣੇ ਤਾਰ ਲੈਂਦੇ, ਪੰਜ ਸੱਤ ਲੱਖ ਤੇ ਸਾਡੇ ਕੋਲੋਂ ਵਿਕ ਜਾਂਦੇ, ਇਹੀ ਹੁੰਦਾ, ਗਹਿਣੇ ਤਾਰ ਕੇ ਅਸੀਂ ਡੈੱਡ ਬੋਡੀ ਛੱਡ ਦਿੰਦੇ। ਪਰ ਸਾਡਾ ਜਿਹੜਾ ਦੀਨ ਇਮਾਨ ਹੈ ਉੱਤੇ ਪਰਮਾਤਮਾ ਨੂੰ ਜਾਨ ਦੇਣੀ, ਕਿਉਂਕਿ ਉਹ ਜਿਹੜਾ ਪੈਸਾ ਸਾਡੇ ਬੱਚਿਆਂ ਨੇ ਹੀ ਖਾਣਾ, ਤਾਂ ਮਾਂਸ ਖਾਣਾ ਨਹੀਂ ਨਾ ਕਿਸੇ ਦਾ। ਤੇ ਉਸ ਦੇ ਨਾਲ ਕੀ ਹੋਇਆ, ਉਹ ਗਹਿਣਿਆਂ ਨਾਲ ਹੀ ਦਸ ਦਿਨਾਂ ਬਾਅਦ ਉਸ ਡੈੱਡ ਬੋਡੀ ਦੀ ਸ਼ਨਾਖਤ ਹੋਈ ਵੀ ਇਹ ਮੈਡਮ ਬੀਬੀ ਤਾਰਨੀ ਹੈ, ਵੀ ਜਿਹੜੇ ਬਹੁਤ ਵੱਡੇ ਲੀਡਰ ਸੀਗੇ। ਤਾਂ ਇਹ ਗੱਲਾਂ ਝੂਠ ਨੇ ਵੀ ਗਹਿਣੇ ਤਾਰ ਕੇ ਉਹਦੇ ਨਾਲ ਕੀ ਹੋ ਜਾਊਗਾ, ਕਿੰਨੇ ਦਿਨ ਖਾ ਲਾਂਗੇ ਅਸੀਂ।
ਮਤਲਬ ਤੁਸੀਂ ਇਹ ਨਹੀਂ ਕਰਦੇ ਕਿਉਂਕਿ ਇਹ ਕਹਿੰਦੇ ਆ ਕਿ ਸਾਡੇ ਲਈ ਜਾਨ ਜੋਖਮ ਦੇ ਵਿੱਚ ਪਾਣੀ, ਹਰ ਵਾਰ ਜਾਨ ਜੋਖਮ ਦੇ ਵਿੱਚ ਪਾਣੀ ਹੈ ਕਿਉਂਕਿ ਛਾਲ ਮਾਰਨੀ ਹੈ। ਪਰ ਇਹ ਜਾਨ ਜੋਖਮ 'ਚ ਪਾ ਕੇ ਡੈੱਡ ਬੋਡੀ ਕਰਦੇ ਆ ਤਾਂ ਇਹਨਾਂ ਦਾ ਮਕਸਦ ਹੁੰਦਾ ਕਿ ਉਹ ਆਪਣੇ ਪਰਿਵਾਰ ਤੱਕ ਪਹੁੰਚ ਜਾਵੇ, ਇਹ ਨਹੀਂ ਕਿ ਉਹ ਰੁੱਲ ਜਾਵੇ। ਜੇਕਰ ਐਦਾਂ ਠੱਗੀ ਹੋਈ ਕਰਨੀ ਹੈ ਜਾਂ ਗਹਿਣੇ ਹੀ ਲਾਣੇ ਆ ਤਾਂ ਤੇਰਾਂ ਲੱਖ ਰੁਪਏ ਦੇ ਲਾਂਦੇ ਨਾ ਕਿ ਦਸ ਹਜ਼ਾਰ ਜਾਂ ਵੀਹ ਹਜ਼ਾਰ ਦੇ ਕਿਉਂ ਲਾਵਾਂਗੇ। ਸੋ ਤੁਸੀਂ ਦੇਖੋ ਕਿੰਨਾ ਮੁਸ਼ਕਲ ਕੰਮ ਹੈ। ਇਹ ਵਾਲੀ ਕਿੱਟ ਹੈ, ਇਹ ਬੰਦਾ ਚੱਕ ਕੇ ਖੜਾ, ਘੱਟੋ ਘੱਟ ਤੀਹ ਕਿੱਲੋ ਦਾ ਇਸ ਦਾ ਵਜ਼ਨ ਹੁੰਦਾ। ਸੋ ਇਹ ਕਿੱਟ ਚੱਕ ਕੇ ਇਹਨੂੰ ਮੋਢੇ ਤੇ ਬੰਨ੍ਹ ਕੇ ਆਕਸੀਜਨ ਦੇ ਨਾਲ ਸਾਹ ਲੈ ਕੇ ਇਸ ਭਾਖੜਾ ਦੇ ਵਿੱਚ, ਜਿਹਦੇ ਵਿੱਚ ਚੰਗਾ ਭਲਾ ਤੈਰਾਕ ਵੀ ਡੁੱਬ ਜਾਵੇ, ਉਸ 'ਚ ਦੂਸਰੇ ਬੰਦੇ ਦੀ ਜਾਨ ਬਚਾਉਣ ਵਾਸਤੇ ਜਾਂ ਫਿਰ ਕਿਸੇ ਦੇ ਘਰ ਦਾ ਜੀ ਕਹਿੰਦੇ ਆ ਵੀ ਅੰਤਮ ਦਰਸ਼ਨ ਹੀ ਹੋ ਜਾਣ, ਅੰਤਮ ਸੰਸਕਾਰ ਹੀ ਹੋ ਜਾਏ, ਬੜੇ ਇਮੋਸ਼ਨ ਜੁੜੇ ਹੁੰਦੇ ਆ, ਉਸ ਨੂੰ ਕੱਢਣ ਲਈ ਇਹ ਲੋਕ ਕੰਮ ਕਰਦੇ ਆ। ਬਈ ਕਿੰਨਾ ਕੁ ਭਾਰ ਹੈ ਤੇ ਕਿੰਨੀ ਕੁ ਦਿੱਕਤ ਹੁੰਦੀ ਹੈ?
ਇਹ ਭਾਰ ਹੈਗਾ ਜੀ ਪੱਚੀ ਤੀਹ ਕਿੱਲੋ।
ਹਾਂ, ਇਹਨੂੰ ਬੰਨ੍ਹ ਕੇ ਛਾਲ ਮਾਰਦੇ ਹੋ, ਕਿੰਨੀ ਕਿੰਨੀ ਦੇਰ ਅੰਦਰ ਰਹਿਣਾ ਪੈਂਦਾ?
ਹਾਂਜੀ। ਇਹਨੂੰ ਜੀ ਜਿਵੇਂ ਕੋਈ ਬੰਦਾ ਲੱਭਣ ਜਾਂਦਾ, ਦੋ ਘੰਟੇ ਵੀ ਰਹਿ ਜਾਂਦੇ ਆ ਜੀ।
ਜੀ ਜੀ।
ਅਤੇ ਦੋ ਘੰਟੇ ਦੇ ਇਹਦੇ ਵਿੱਚ ਗੈਸ ਹੁੰਦੀ ਹੈ ਸਾਡੀ।
ਅੱਛਾ, ਪਾਣੀ ਦੇ ਅੰਦਰ ਰਹਿੰਦੇ ਦੋ ਘੰਟੇ?
ਹਾਂਜੀ ਹਾਂਜੀ।
ਅੱਛਾ।
ਹਾਂਜੀ।
ਸੋ ਦੇਖ ਲਓ, ਦੋ ਘੰਟੇ ਇਸ ਪਾਣੀ ਦੇ ਅੰਦਰ ਰਹਿਣਾ ਕੋਈ ਸੌਖਾ ਕੰਮ ਨਹੀਂ ਹੈ। ਇਹ ਬੰਦੇ ਕਰਦੇ ਆ ਤੇ ਇਹਨਾਂ ਤੇ ਫਿਰ ਇਲਜ਼ਾਮ ਕਾਹਦਾ? ਸ਼ੰਕਰ ਜੀ, ਕੋਈ ਸਰਕਾਰੀ ਪੈਸਾ, ਕੋਈ ਸਰਕਾਰੀ ਫੰਡ, ਕੋਈ ਸਰਕਾਰੀ ਨੌਕਰੀ ਜਾਂ ਕੁਝ ਮਿਲਦਾ?
ਦੇਖੋ ਕਿੰਨੇ ਲਗਭਗ ਪੰਦਰਾਂ ਤੋਂ ਵੀਹ ਸਾਲ ਹੋ ਗਏ, ਅਸੀਂ ਸਰਕਾਰ, ਬਹੁਤ ਸਰਕਾਰਾਂ ਆਈਆਂ ਤੇ ਬਹੁਤ ਚਲੀ ਗਈਆਂ। ਹਰ ਸਰਕਾਰ ਨੂੰ ਅਸੀਂ ਗੁਹਾਰ ਲਗਾਉਂਦੇ ਹਾਂ ਵੀ ਸਾਨੂੰ ਕਿਤੇ ਨਾ ਕਿਤੇ ਸਾਨੂੰ ਕੋਈ ਰੋਜ਼ਗਾਰ ਦਿੱਤਾ ਜਾਵੇ, ਕੋਈ ਸਾਡਾ ਭੱਤਾ ਲਾਇਆ ਜਾਵੇ, ਕੋਈ ਕਿਸੇ ਪ੍ਰਕਾਰ ਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ, ਵੀ ਅਸੀਂ ਵੀ ਆਪਣੇ ਦੇਖੋ ਪਰਿਵਾਰ ਤਾਂ ਪਾਲਣਾ ਹੀ ਨਾ। ਹੁਣ ਅਸੀਂ ਭੁੱਖੇ ਰਹਿ ਸਕਦੇ ਪਰ ਸਾਡਾ ਪਰਿਵਾਰ ਨਹੀਂ ਭੁੱਖਾ ਰਹਿ ਸਕਦਾ। ਅਸੀਂ ਬੜੀ ਗੁਹਾਰਾਂ ਲਾਈਆਂ, ਕਿਉਂਕਿ ਦੇਖੋ ਵੱਡੇ ਵੱਡੇ ਅਸੀਂ ਕੇਸ ਕੀਤੇ, ਵੱਡੀ ਵੱਡੀ ਜਿਹਦੇ ਵਿੱਚ ਪੂਰਾ ਪੰਜਾਬ ਦਾ ਕਿ ਹਿੰਦੁਸਤਾਨ ਦੀ ਵੀ ਅੱਖ ਹੁੰਦੀ ਹੈ ਵੀ ਇਹ ਚੀਜ਼ ਹੋਣੀ ਚਾਹੀਦੀ ਹੈ। ਜਿਵੇਂ ਰਾਜਪੁਰੇ ਖੇੜੀ ਗੰਡੀਆਂ ਲਾ ਲਓ ਵੀ ਦੋ ਬੱਚੇ ਡੁੱਬੇ ਸੀਗੇ ਤੇ ਕਿੱਡਾ ਵੱਡਾ ਹਾਦਸਾ ਮਾਮਲਾ ਸੀਗਾ ਉਹ। ਉਸ ਨੂੰ ਲੱਭਣ ਵਾਸਤੇ ਲਗਭਗ ਦਸ ਦਿਨ ਲੱਗੇ ਸੀਗੇ ਤੇ ਅਸੀਂ ਉਹਦੇ ਵਿੱਚ ਲਗਭਗ ਨੱਬੇ ਗੋਤਾਖੋਰ ਲੱਗੇ ਸੀਗੇ, ਜਿਨ੍ਹਾਂ ਨੇ ਆਪਣਾ ਪੈਸਾ ਆਪ ਖਰਚਿਆ ਤੇ ਉਹਨਾਂ ਨੂੰ ਜਿਹੜੇ ਪਰਿਵਾਰ ਜਿਹੜਾ ਸੀਗਾ, ਜਿਨ੍ਹਾਂ ਦੇ ਬੱਚੇ ਸੀਗੇ, ਉਹਨਾਂ ਨੂੰ ਬੜਾ ਫੰਡ ਆਇਆ। ਬਾਹਰ ਤੋਂ ਲੋਕਾਂ ਨੇ ਬੜੀ ਮਦਦ ਕੀਤੀ, ਬਹੁਤ ਲੀਡਰ ਗਏ ਉਹਨਾਂ ਦੇ ਘਰੇ ਗਏ, ਉਹਨਾਂ ਦੀ ਸਾਰ ਲੈਣ ਗਏ। ਪਰ ਜਿਸ ਵਕਤ ਅਸੀਂ ਉਹ ਉਹਨਾਂ ਨੂੰ ਬੱਚਿਆਂ ਨੂੰ ਲੱਭ ਰਹੇ ਸੀਗੇ, ਸਾਡੀ ਸਾਰ ਲੈਣ ਵਾਲਾ ਕੋਈ ਵੀ ਨਹੀਂ ਸੀਗਾ ਵੀ ਸਾਨੂੰ ਕੋਈ ਰੋਟੀ ਪਾਣੀ, ਕੋਈ ਖਰਚਾ, ਕੋਈ ਕਿਸੇ ਪ੍ਰਕਾਰ ਦੀ ਮਦਦ। ਅਸੀਂ ਨਿੱਜਾ ਆਪਣਾ ਪੈਸਾ ਖਰਚ ਕਰਕੇ ਉਹ ਬੱਚਿਆਂ ਨੂੰ ਦਸ ਦਿਨਾਂ ਬਾਅਦ ਅਸੀਂ ਲੱਭ ਕੇ ਪਰਿਵਾਰ ਦੇ ਅਸੀਂ ਹਵਾਲੇ ਕੀਤਾ। ਇਸੇ ਤਰ੍ਹਾਂ ਹੁਣ ਇੱਕ ਤਾਜ਼ਾ ਮਾਮਲਾ ਹੋਇਆ ਗੁਰੂਗ੍ਰਾਮ ਦੀ, ਤੁਸੀਂ ਪੁਲਿਸ ਆਈ ਸੀ ਉਰੇ, ਇੱਕ ਮਾਡਲ ਸੀਗੀ, ਹਾਂ, ਉਸ ਨੂੰ ਸਾਨੂੰ ਲੱਭਣ ਵਾਸਤੇ ਪਟਿਆਲਾ ਪੁਲਿਸ ਵੀ ਨੇ ਸਾਨੂੰ ਕਿਹਾ ਸੀਗਾ ਅਤੇ ਅਸੀਂ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਾ ਕੇ, ਵੱਖ-ਵੱਖ ਸ਼ਹਿਰਾਂ, ਹਰਿਆਣਾ, ਪੰਜਾਬ, ਸਾਰੇ ਪਾਸੇ ਜਾ ਕੇ ਅਸੀਂ ਲੱਭ ਰਹੇ ਸੀਗੇ ਅਤੇ ਉਸ ਨੂੰ ਵੀ ਦੇਖੋ ਅਸੀਂ ਲੱਭ ਕੇ ਦਿੱਤਾ, ਪਰ ਉਹਨਾਂ ਦੇ ਪੁਲਿਸ ਦੇ ਹਵਾਲੇ ਕੀਤਾ।
ਉਹ ਜਿਹੜੀ ਮਾਡਲ ਸੀਗੀ, ਹਾਂ ਹਾਂ, ਨੇਹਾ।
ਹੁਣ ਕੋਈ ਪਰਿਵਾਰ ਦੇ ਹਵਾਲੇ ਕਿਵੇਂ ਹੋਇਆ ਉਹ ਸਾਨੂੰ ਨਹੀਂ ਪਤਾ ਉਹਦੇ। ਅਤੇ ਅਸੀਂ ਐਡੇ ਬੜੇ ਬੜੇ ਕੰਮ, ਜਿਵੇਂ ਦੋ ਤੁਸੀਂ ਪਿਛਲੀ ਵਾਰੀ ਇੱਕ ਨਿਊਜ਼ ਕਰੀ ਸੀ ਵੀ ਇੱਕ ਲੜਕਾ ਅਤੇ ਇੱਕ ਲੜਕੀ ਛਾਲ ਮਾਰ, ਉਹ ਵੀ ਹਰਿਆਣੇ ਦੀ ਲੜਕੀ ਨਿਕਲੀ ਅਤੇ ਲੜਕਾ ਪੰਜਾਬ ਦਾ। ਉਸੇ ਤਰ੍ਹਾਂ ਇੱਕ ਪਾਤੜਾਂ ਦੇ ਵਿੱਚ ਛੋਟਾ ਬੱਚਾ ਗਿਰਿਆ ਇੱਕ ਅਤੇ ਉਹਦੀ ਮਾਂ ਗਿਰ ਗਈ, ਮਾਂ ਦੀ ਡੈੱਡ ਬੋਡੀ ਲੱਭਤੀ, ਬੱਚੇ ਦੀ ਵੀ ਲੱਭਣੀ ਸੀ। ਉਸੇ ਤਰ੍ਹਾਂ ਇੱਕ ਸਕਾਰਪੀਓ ਗੱਡੀ ਖੜਾ ਕੇ ਇੱਕ ਲੇਡੀ ਛਾਲ ਮਾਰ ਗਈ ਲੜਕੀ, ਉਹ ਵੀ ਅਸੀਂ ਚਲੋ ਲੱਭ, ਯਾਨੀ ਕਿ ਵੱਡੇ ਵੱਡੇ ਕੰਮ ਤਾਂ ਕਰਦੇ ਆ, ਪ੍ਰਸ਼ਾਸਨ ਸਰਕਾਰ ਤੋਂ ਬਿਲਕੁਲ ਵੀ ਕਿਸੇ ਪ੍ਰਕਾਰ ਦੀ ਮਦਦ ਨਹੀਂ ਹੈ। ਮਦਦ ਤਾਂ ਛੱਡੋ, ਸਾਨੂੰ ਇੱਥੇ ਤੱਕ ਕੋਈ ਪੰਦਰਾਂ ਅਗਸਤ ਛੱਬੀ ਜਨਵਰੀ 'ਤੇ ਸਾਡਾ ਕੋਈ ਮਾਨ ਸਨਮਾਨ ਹੀ ਕਰ ਦੇਣ ਜਾਂ ਸਾਨੂੰ ਕਿਤੇ ਡੀ ਸੀ ਰੇਟ 'ਤੇ ਹੀ ਰੱਖ ਲੈਣ, ਪ੍ਰਾਈਵੇਟ ਹੀ ਸਾਨੂੰ ਤਨਖਾਹਾਂ ਦੇ ਜਾਣ ਵੀ ਤੁਸੀਂ ਭਾਖੜੇ 'ਤੇ ਡਿਊਟੀ ਕਰਨੀ ਹੈ, ਤਾਂ ਸਾਡੇ ਲਈ ਇੰਨਾ ਹੀ ਕਾਫੀ ਹੈ। ਸਰਕਾਰ ਤੋਂ ਅਸੀਂ ਹੱਥ ਜੋੜ ਕੇ ਬੇਨਤੀ ਕਰ ਸਕਦੇ ਹਾਂ।
ਜੀ, ਮਤਲਬ ਕਿਤੇ ਨਹੀਂ ਬੁਲਾਇਆ ਜਾਂਦਾ। ਤੁਸੀਂ ਇੰਨੀਆਂ ਜਾਨਾਂ ਬਚਾਉਂਦੇ ਹੋ, ਕਹਿੰਦੇ ਆ ਇਸ ਤਰ੍ਹਾਂ ਦੀ ਬੜੀਆਂ ਸਕੀਮਾਂ ਨੇ, ਜਦੋਂ ਕੋਈ ਬੰਦਾ ਕਿਸੇ ਇੱਕ ਬੰਦੇ ਦੀ ਜਾਨ ਬਚਾ ਦਿੰਦਾ ਤੇ ਉਸ ਨੂੰ ਸਨਮਾਨਿਤ ਕੀਤਾ ਜਾਂਦਾ, ਸਟੇਟ ਅਵਾਰਡ ਤਾਂ ਦੇ ਹੀ ਦਿੱਤਾ ਜਾਂਦਾ, ਪ੍ਰਧਾਨ ਮੰਤਰੀ ਤੱਕ ਬੁਲਾ ਲੈਂਦੇ, ਤੁਹਾਨੂੰ ਕਦੇ ਕਿਸੇ ਨੇ ਨਹੀਂ ਬੁਲਾਇਆ?
ਤੁਸੀਂ ਦੇਖਿਆ ਸੀਗਾ ਸਰਕਾਰ ਸੀਗੀ, ਇੱਕ ਪੀ ਆਰ ਟੀ ਸੀ ਦਾ ਕੰਡਕਟਰ ਸੀ ਜਾਂ ਮੁੰਡਾ ਸੀਗਾ ਪੀ ਆਰ ਟੀ ਸੀ ਦਾ, ਉਹ ਕੀ ਹੋਇਆ, ਇੱਕ ਲੜਕੀ ਨੇ ਛਾਲ ਮਾਰੀ, ਉੱਥੇ ਗੋਤਾਖੋਰ ਵੀ ਸੀਗਾ, ਨਾਲ ਹੀ ਗੋਤਾਖੋਰ ਨੇ ਜੰਪ ਕਰਤੀ ਅਤੇ ਉਹ ਬੰਦੇ ਨੇ ਕੀ ਕਰਿਆ, ਸਿਰਫ ਸ਼ਾਇਦ ਆਪਣੀ ਪਗੜੀ ਜਿਹੜੀ ਹੈ ਉਹਨੇ ਲਾ ਕੇ, ਕਿਉਂਕਿ ਸਿੱਖ ਫੈਮਿਲੀ ਤੋਂ ਸੀਗਾ, ਉਹਨੇ ਪਗੜੀ ਲਾ ਕੇ ਉਸ ਨੂੰ ਫੜਾਤਾ, ਸਿਰਫ ਫੜਾਇਆ, ਇੰਨਾ ਕੁ ਕੰਮ ਕੀਤਾ। ਪਰ ਉਸ ਤੋਂ ਬਾਅਦ ਕੀ ਹੋਇਆ, ਉਸ ਨੂੰ ਸਨਮਾਨ ਦੇ ਦਿੱਤਾ ਗਿਆ ਬੁਲਾ ਕੇ ਅਖਬਾਰਾਂ, ਟੀ ਵੀ ਚੈਨਲਾਂ 'ਤੇ ਅਤੇ ਪੀ ਆਰ ਟੀ ਸੀ ਵੱਲੋਂ, ਸਰਕਾਰ ਵੱਲੋਂ ਉਹਦੀ ਖਬਰ ਲੱਗੀ। ਪਰ ਜਿਹੜਾ ਗੋਤਾਖੋਰ ਕੱਢ ਰਿਹਾ ਸੀਗਾ ਉਹਦਾ ਕੋਈ ਸਾਰ ਲਿੱਤੀ ਗਈ ਵੀ ਇਹ ਤਾਂ ਗੋਤਾਖੋਰ ਨੇ ਫੜੀ ਸੀ ਜਾਂ ਗੋਤਾਖੋਰ ਨੇ ਜੀਵਤ ਬਚਾਇਆ। ਐਸਾ ਕੁਝ ਨਹੀਂ ਹੁੰਦਾ। ਨਾਮ ਜਿਹੜੇ ਛੋਟੇ ਛੋਟੇ ਕੰਮ ਕਰਦੇ ਨੇ ਉਹਨਾਂ ਦਾ, ਕਿਉਂਕਿ ਦੇਖੋ ਜਿਹੜੇ ਸਰਕਾਰ ਦੇ ਨੁਮਾਇੰਦੇ ਹੁੰਦੇ ਨੇ, ਸਰਕਾਰ ਦੇ ਬੰਦੇ ਹੁੰਦੇ, ਉਹਨਾਂ ਨੂੰ ਮਾਨ ਸਨਮਾਨ ਤੇ ਕਿਤੇ ਨਾ ਕਿਤੇ ਕਰਿਆ ਜਾਂਦਾ, ਪਰ ਗੋਤਾਖੋਰ ਕੋਈ ਸਾਰ ਨਹੀਂ ਲਿੱਤੀ ਜਾਂਦੀ।
ਪਰਿਵਾਰ ਦਾ ਗੁਜ਼ਾਰਾ ਕਿਵੇਂ ਕਰਦੇ ਹੋ ਫਿਰ, ਜੇਕਰ ਇੰਨੀਆਂ ਦਿੱਕਤਾਂ ਨੇ, ਤੁਸੀਂ ਐਡੀ ਵੱਡੀ ਟੀਮ ਲੈ ਕੇ ਘੁੰਮਦੇ ਹੋ, ਪਰਿਵਾਰ ਦਾ ਗੁਜ਼ਾਰਾ ਕਿਵੇਂ ਹੋ ਰਿਹਾ?
ਪਰਿਵਾਰ ਦਾ ਗੁਜ਼ਾਰਾ ਜੀ ਇੱਕ ਇਹ ਹੈ ਵੀ ਇੱਥੇ ਲੋਕ ਜਿਹੜਾ ਚੜਾਵਾ ਗੇਰਦੇ ਨੇ, ਜਿਵੇਂ ਰਾਂਗਾ, ਸਿੱਕਾ, ਰੁਪਈਏ, ਦੋ ਰੁਪਈਏ, ਲੋਹਾ, ਲੱਕੜ, ਜੋ ਵੀ ਕੋਈ ਕੁਛ ਗੇਰਦਾ ਹੈਗਾ, ਤਾਂ ਗੋਤਾਖੋਰ ਜਾਂਦਾ ਹੈਗਾ ਤਾਂ ਉਹ ਜਿਹੜਾ ਰਾਂਗਾ ਸਿੱਕਾ ਕੱਢ ਕੇ ਅਤੇ ਉਹਦੇ ਵਿੱਚ ਹੀ ਆਪਣਾ ਪਰਿਵਾਰ ਪਾਲਦਾ ਹੈਗਾ। ਪਰ ਗੱਲ ਇਹ ਹੈ ਵੀ ਦੇਖੋ ਸਾਡੇ ਵਿੱਚ ਦੁੱਖ ਦੀ ਘੜੀ ਇਹ ਹੈ ਵੀ ਸਾਡੇ ਤੋਂ ਅੱਠ ਤੋਂ ਦਸ ਗੋਤਾਖੋਰ ਜਿਹੜੇ ਉਹ ਪਾਣੀ ਦੇ ਵਿੱਚ ਹੀ ਡੁੱਬ ਗਏ ਨੇ। ਕੁਛ ਐਕਸੀਡੈਂਟ ਨਾਲ ਮਰ ਗਏ, ਕੁਛ ਕਿਸੇ ਨਾਲ ਮਰ ਗਏ, ਕੁਛ ਪਾਣੀ 'ਚ ਡੁੱਬ ਗਏ। ਕਿਉਂਕਿ ਐਕਸੀਡੈਂਟ ਇਸ ਤਰ੍ਹਾਂ ਹੋਇਆ ਵੀ ਸਾਨੂੰ ਫੋਨ ਆ ਗਿਆ ਵੀ ਫਟਾਫਟ ਉੱਥੇ ਬੰਦਾ ਡੁੱਬ ਗਿਆ, ਉੱਥੇ ਕਾਰ ਗਿਰ ਗਈ, ਜੇ ਤੁਸੀਂ ਜਲਦੀ ਆ ਜਾਓਗੇ ਤਾਂ ਸ਼ਾਇਦ ਕੱਢ ਲਈਏ। ਉਸ ਰਫਤਾਰ ਨਾਲ ਜਾਂਦੇ ਆ, ਪਰ ਅੱਗੇ ਜਾ ਕੇ ਐਕਸੀਡੈਂਟ ਹੋ ਜਾਂਦਾ ਹੈਗਾ। ਪਰ ਉਹਦੇ ਵਿੱਚ ਵੀ ਕੀ ਹੁੰਦਾ, ਜੇ ਐਕਸੀਡੈਂਟ ਹੁੰਦਾ ਹੈਗਾ, ਜਿਨ੍ਹਾਂ ਨੇ ਸਾਨੂੰ ਬੁਲਾਇਆ ਹੁੰਦਾ ਉਹੀ ਸਾਡੀ ਸਾਰ ਨਹੀਂ ਲੈਂਦਾ, ਅਤੇ ਜਿਹੜੀ ਉਹਨਾਂ ਦੀ ਵਾਈਫਾਂ ਨੇ, ਘਰ ਵਾਲੀਆਂ ਨੇ, ਉਹ ਕੋਠੀਆਂ 'ਚ ਭਾਂਡੇ ਧੋ ਕੇ ਜਾਂ ਕੋਈ ਰੇਹੜੀ ਲਗਾ ਕੇ, ਕੋਈ ਸਾਗ ਸਬਜ਼ੀ ਵੇਚ ਕੇ ਇਸ ਤਰ੍ਹਾਂ ਦਾ ਗੁਜ਼ਾਰਾ ਹੋ ਰਿਹਾ ਹੈਗਾ ਅਤੇ ਹੋਰ ਕਿਸੇ ਪ੍ਰਕਾਰ ਦੀ ਮਦਦ ਨਹੀਂ ਹੋ ਰਹੀ ਸਾਡੀ।
ਮੈਂ ਚੰਦ ਸਿੱਕਿਆਂ ਦੀ ਖਾਤਰ ਜਾਨ ਜੋਖਮ ਦੇ ਵਿੱਚ ਪਾਈ ਜਾ ਰਹੀ ਹੈ। ਆਪਣੇ ਬੱਚਿਆਂ ਨੂੰ ਤੁਸੀਂ ਕਹਿ ਲਈਏ ਕਿ ਪੂਰੀ ਤਰ੍ਹਾਂ ਪੜ੍ਹਾ ਲਿਖਾ ਨਹੀਂ ਪਾ ਰਹੇ, ਉਹਨਾਂ ਨੂੰ ਰੋਟੀ ਨਹੀਂ ਦੇ ਪਾ ਰਹੇ, ਉਹਨਾਂ ਨੂੰ ਚੰਗਾ ਘਰ ਨਹੀਂ ਦੇ ਪਾ ਰਹੇ।
ਦੇਖੋ, ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਨਾ ਤਾਂ ਗੋਤਾਖੋਰਾਂ ਦੇ ਬੱਚਿਆਂ ਦਾ ਕੋਈ ਭਵਿੱਖ ਹੈ, ਨਾ ਕਿਸੇ ਪ੍ਰਕਾਰ ਦੀ ਕੋਈ ਮਾਲੀ ਮਦਦ ਹੈ, ਨਾ ਹੀ ਕੋਈ ਇੰਸ਼ੋਰੈਂਸ ਹੈ। ਜੇ ਗੋਤਾਖੋਰ ਮਰਦਾ, ਕੋਈ ਉਹਦੀ ਇੰਸ਼ੋਰੈਂਸ ਹੋਣੀ ਚਾਹੀਦੀ, ਸਰਕਾਰ ਵੱਲੋਂ ਕੋਈ ਸੁਵਿਧਾ ਹੋਣੀ ਚਾਹੀਦੀ ਹੈ। ਕਿਰਾਏ 'ਤੇ ਰਹਿੰਦੇ ਹਾਂ, ਚਾਰ ਤੋਂ ਪੰਜ ਹਜ਼ਾਰ ਰੁਪਈਆ ਮਕਾਨ ਦਾ ਕਿਰਾਇਆ ਹੁੰਦਾ, ਠੀਕ ਹੈ ਨਾ? ਅਤੇ ਪਰ ਦਿਨ ਰਾਤ ਜਿਹੜਾ ਇੱਕ ਗੋਤਾਖੋਰ ਘਰ ਤੋਂ ਨਿਕਲਦਾ ਹੈਗਾ, ਸਵੇਰੇ ਨਿਕਲਦਾ, ਸ਼ਾਮ ਨੂੰ ਇਹ ਨਹੀਂ ਪਤਾ ਹੁੰਦਾ ਵੀ ਉਹ ਆਪਣੇ ਘਰ ਵਾਪਸ ਜਾਏਗਾ ਕਿ ਨਹੀਂ ਜਾਏਗਾ, ਕਿਉਂਕਿ ਪਾਣੀ ਨਾਲ ਕੋਈ ਨਹੀਂ ਬਚ ਸਕਿਆ ਹੈਗਾ। ਕਹਿੰਦੇ ਵੱਡੇ ਵੱਡੇ ਸ ਸਮੁੰਦਰਾਂ 'ਚ ਜਹਾਜ਼ ਡੁੱਬ ਜਾਂਦੇ, ਅਸੀਂ ਤਾਂ ਚੀਜ਼ ਹੀ ਕੀ ਹਾਂ।
ਸ਼ੰਕਰ ਜੀ, ਮੈਂ ਇੱਕ ਦੋ ਵਾਰ ਤੁਹਾਨੂੰ ਕਵਰ ਕੀਤਾ, ਤੁਸੀਂ ਬਹੁਤ ਸਾਰੇ ਭਾਖੜਾ ਚੋਂ ਬੰਬ ਕੱਢੇ ਆ, ਬਹੁਤ ਸਾਰਾ ਤੁਸੀਂ ਅਸਲਾ ਕੱਢਿਆ। ਇੱਕ ਵਾਰ ਆਪਾਂ ਸਰਹੰਦ ਦੇ ਕੋਲ ਕੀਤਾ ਸੀ, ਬਹੁਤ ਸਾਰਾ ਤੁਸੀਂ ਇਹ ਸਮਾਨ ਕੱਢਿਆ ਸੀ। ਤੇ ਜਦੋਂ ਇਸ ਤਰ੍ਹਾਂ ਦਾ ਸਮਾਨ ਕੱਢਦੇ ਹੋ, ਉਦੋਂ ਵੀ ਪੁਲਿਸ ਵੱਲੋਂ ਕੋਈ ਇਨਾਮ ਨਹੀਂ ਮਿਲਦਾ?
ਬਿਲਕੁਲ ਨਹੀਂ ਜੀ, ਉਹ ਬਿਲਕੁਲ ਜਦੋਂ ਇਹੋ ਜਿਹਾ ਸਾਨੂੰ ਕੋਈ ਜਾਣਕਾਰੀ ਮਿਲਦੀ, ਅਸੀਂ ਇਹਦੀ ਜਾਣਕਾਰੀ ਪ੍ਰਸ਼ਾਸਨ ਨੂੰ ਦਿੰਦੇ, ਪੁਲਿਸ ਨੂੰ ਦਿੰਦੇ ਹਾਂ, ਮੌਜੂਦਾ ਜਿਹੜੇ ਜ਼ਿਲ੍ਹੇ 'ਚ ਕੰਮ ਕਰਦੇ ਆ ਉਹਨਾਂ ਨੂੰ ਦਿੰਦੇ ਹਾਂ ਵੀ ਐਵੇਂ ਕਰਕੇ ਜੀ ਸਾਨੂੰ ਆਹ ਚੀਜ਼ ਲੱਭੀ ਹੈ ਅਤੇ ਇਸ ਤਰ੍ਹਾਂ ਦੇ ਸਮਾਨ ਨੇ। ਤਾਂ ਪੁਲਿਸ ਕਹਿੰਦੀ ਵੀ ਤੁਹਾਨੂੰ ਕੀ ਲਾਲਚ ਹੈ, ਜਾਂ ਕੋਈ ਅਫਸਰ ਕਹਿ ਦਿੰਦਾ। ਪਰ ਅਸੀਂ ਉਹਨਾਂ ਨੂੰ ਕਹਿੰਦੇ ਵੀ ਇਸ ਤਰ੍ਹਾਂ ਦੇ ਖਤਰਨਾਕ ਚੀਜ਼ਾਂ ਨੇ ਜੀ, ਵੀ ਇਹਦੇ ਨਾਲ ਨੁਕਸਾਨ ਹੋ ਸਕਦਾ। ਸਾਡੇ ਤੋਂ ਇਲਾਵਾ ਨਾ ਕੁਛ ਲੋਕ ਨਹਿਰਾਂ 'ਤੇ ਚੁੰਬਕ ਕਈ ਵਾਰੀ ਮਾਰ ਲੈਂਦੇ, ਲਾਲਚ ਪੈ ਗਈ ਹੈ, ਅਤੇ ਜੋ ਚੁੰਬਕ ਨਾਲ ਉਹ ਚਿਪਕ ਕੇ ਆ ਗਿਆ ਤਾਂ ਉਹਦਾ ਕਿਤੇ ਨਾ ਕਿਤੇ ਮਿਸਯੂਜ਼ ਕੀਤਾ ਜਾਏਗਾ, ਗਲਤ ਪ੍ਰਯੋਗ ਕੀਤਾ ਜਾਏਗਾ। ਤਾਂ ਪੁਲਿਸ ਸਾਡੀ ਜਦੋਂ ਅਫਸਰਾਂ ਨੂੰ ਕਹਿੰਦੇ, ਅਫਸਰ ਸਾਡੀ ਗੱਲ ਮੰਨ ਕੇ ਵੀ ਮੌਕਾ ਦਿਖਾਉਂਦੇ ਆ, ਤਾਂ ਅਸਲਾ ਜਿਹੜਾ ਉਹ ਕੱਢ ਕੇ ਅਸੀਂ ਪੁਲਿਸ ਦੇ ਹਵਾਲੇ ਕਰ ਦਿੰਦੇ ਹਾਂ। ਪਰ ਜੇ ਕਹੀਏ ਵੀ ਕੋਈ ਖਰਚਾ ਹੈ, ਕੋਈ ਭੱਤਾ ਜਾਂ ਕਿਸੇ ਤਰ੍ਹਾਂ ਦੀ ਕੋਈ ਚੀਜ਼, ਉਹ ਸਾਨੂੰ ਨਹੀਂ ਮਿਲਦੀ ਹੈ।
ਬੜਾ ਮੁਸ਼ਕਲ ਕੰਮ ਹੈ। ਕਈ ਵਾਰ ਇਹ ਨਹੀਂ ਲੱਗਦਾ ਵੀ ਛੱਡ ਪਰੇ ਯਾਰ, ਕਾਹਨੂੰ ਜਾਨ ਜੋਖਮ 'ਚ ਪਾਣੀ ਹੈ, ਕਿਉਂ ਅਸੀਂ ਹਰ ਰੋਜ਼ ਭਾਖੜਾ ਛਾਲਾਂ ਮਾਰ ਕੇ ਲੋਕਾਂ ਨੂੰ ਬਚਾਈਏ, ਜਿੰਦਾ ਕੱਢੀਏ ਜਾਂ ਮਰ ਕੇ ਤੇ ਕੱਢੀਏ? ਮਨ ਨਹੀਂ ਕਰਦਾ ਵੀ ਛੱਡ ਪਰਾਂ ਇਹਨੂੰ?
ਦੇਖੋ, ਕਹਿੰਦੇ ਨੇ ਭਗਵਾਨ ਨੇ ਤੁਹਾਨੂੰ ਕਿਸੇ ਪ੍ਰਕਾਰ ਦੀ ਕਲਾ ਦਿੱਤੀ ਹੋਈ ਆ, ਤਾਂ ਜੇ ਕੋਈ ਸਾਡੇ ਸਾਹਮਣੇ ਡੁੱਬਦਾ ਹੈਗਾ ਤਾਂ ਉਸ ਨੂੰ ਅਸੀਂ ਮਨ ਸਾਡਾ ਡੋਲ ਜਾਂਦਾ ਹੈਗਾ ਵੀ ਯਾਰ ਇਹਨੂੰ ਅਸੀਂ ਬਾਹਰ ਕੱਢ ਲਈਏ, ਕੁਛ ਨਹੀਂ ਤਾਂ ਅਸੀਸ ਤਾਂ ਦੇਗਾ ਨਾ ਸਾਨੂੰ, ਹੋਰ ਤਾਂ ਕੁਛ ਨਹੀਂ ਕਰੇਗਾ। ਕੀ ਪਤਾ ਕਿਹੜੇ ਕਰਮ ਕਿਹੜੇ ਸਿਸਟਮ ਨਾਲ ਇਹ ਡੁੱਬਣ ਆਇਆ। ਕਈ ਵਾਰੀ ਲੋਕ ਇਹ ਸਾਨੂੰ ਕਹਿ ਦਿੰਦੇ ਨੇ, ਯਾਰ ਮੇਰਾ ਮਰਨਾ ਹੀ ਬਹੁਤ ਠੀਕ ਹੈਗਾ ਵੀਰੇ, ਮੈਨੂੰ ਨਾ ਬਚਾਓ। ਪਰ ਅਸੀਂ ਫਿਰ ਵੀ ਉਹਨਾਂ ਨੂੰ ਸਮਝਾਉਂਦੇ ਹਾਂ, ਪੰਜ ਮਿੰਟ ਉਹਨਾਂ ਨੂੰ ਰਿਲੈਕਸ ਕਰਦੇ ਵੀ ਨਹੀਂ ਇੱਦਾਂ ਦਾ। ਦੇਖੋ, ਸਭ ਤੋਂ ਗੰਦੀ ਮੌਤ ਆ ਪਾਣੀ ਦੀ। ਤੁਸੀਂ ਲਾ ਲਓ ਐਕਸੀਡੈਂਟ ਹੋ ਜੇ ਬੰਦਾ ਮਿਲ ਜਾਂਦਾ, ਫਾਂਸੀ ਲਾ ਲਓ ਬੰਦਾ ਮਿਲ ਜਾਂਦਾ, ਟ੍ਰੇਨ ਥੱਲੇ ਕੱਟ ਜੋ ਉਹ ਬੰਦਾ ਮਿਲ ਜਾਂਦਾ, ਕੋਈ ਬਿਜਲੀ ਲੱਗ ਜਾਏ ਉਹ ਬੰਦਾ ਮਿਲਦਾ। ਨਹਿਰ ਦੇ ਵਿੱਚ ਇੱਕ ਐਸੀ ਮੌਤ ਹੈ ਵੀ ਕੁਛ ਡੈੱਡ ਬੋਡੀਆਂ ਨਹੀਂ ਮਿਲਦੀਆਂ, ਕਿਉਂਕਿ ਖੁਰਦ-ਬੁਰਦ ਪਾਣੀ ਦੇ ਵਿੱਚ ਹੀ ਹੋ ਜਾਂਦੀਆਂ ਨੇ, ਉਹਨਾਂ ਦਾ ਜਾਨਵਰ ਖਾ ਜਾਂਦੇ ਨੇ, ਕੁਛ ਐਸਾ ਹੋ ਜਾਂਦਾ ਹੈਗਾ ਵੀ ਇਸ ਤਰ੍ਹਾਂ ਦੇ ਵੀ ਬਹੁਤ ਹਾਦਸੇ ਹੁੰਦੇ ਨੇ।
ਜਾਨਵਰ ਖਾ ਜਾਂਦੇ।
ਪਰ ਹੁਣ ਦਿਨ ਪਰ ਦਿਨ ਜਿਹੜੇ ਗੋਤਾਖੋਰ ਨੇ ਉਹ ਘੱਟਦੇ ਜਾ ਰਹੇ ਨੇ। ਜਿਹੜੇ ਗੋਤਾਖੋਰ ਬਾਹਰ ਤੋਂ ਆਏ ਨੇ ਆਪਣੇ ਆਪਣੇ ਦੇਸ਼ਾਂ 'ਚ ਵਾਪਸ ਜਾਣਾ ਚਾਹੁੰਦੇ ਨੇ, ਕਿਉਂਕਿ ਜਦੋਂ ਕੋਈ ਸਰਕਾਰ ਜਾਂ ਪ੍ਰਸ਼ਾਸਨ ਕੋਈ ਪਬਲਿਕ ਮਦਦ ਨਹੀਂ ਕਰੇਗਾ ਤਾਂ ਉਸ ਕੰਮ ਦਾ ਵੈਸੇ ਤੁਹਾਨੂੰ ਕੀ ਪਤਾ। ਬਾਲ ਕਾਲੇ ਸੀਗੇ, ਚਿੱਟੇ ਹੋ ਗਏ ਨੇ ਹੁਣ ਇਸ ਟਾਈਮ, ਅਤੇ ਉਮਰਾਂ ਲੰਘ ਗਈਆਂ ਨੇ। ਦਿਨ ਬ ਦਿਨ ਜਦੋਂ ਗੋਤਾਖੋਰ ਬੁੱਢੇ ਹੋ ਗਏ ਤਾਂ ਇੱਥੇ ਕੋਈ ਵੀ ਨਹੀਂ ਮਿਲੇਗਾ ਤੁਹਾਨੂੰ।
ਜੇਕਰ ਗੋਤਾਖੋਰ ਕੰਮ ਨਹੀਂ ਕਰੇਗਾ ਤੇ ਡੈੱਡ ਬੋਡੀਆਂ ਜਾਂ ਫਿਰ ਜਿੰਦੇ ਲੋਕਾਂ ਨੂੰ ਕੱਢਣ ਦਾ ਕੰਮ ਕੌਣ ਕਰੇਗਾ ਫਿਰ?
ਇਹ ਫਿਰ ਜਿਹੜੀ ਸਰਕਾਰਾਂ ਆਉਣਗੀਆਂ ਕੋਈ ਨਾ ਕੋਈ ਆਪਣਾ ਲਾਉਣਗੀਆਂ ਸਿਸਟਮ।
ਤੇ ਜੇਕਰ ਉਹਨਾਂ ਨੂੰ ਲਾਣਗੀਆਂ ਤੁਹਾਨੂੰ ਕਿਉਂ ਨਹੀਂ ਲਾਉਂਦੀਆਂ? ਇਹਦੇ 'ਚ ਕਿਹੜਾ ਕੋਈ ਪੜ੍ਹਾਈ ਲਿਖਾਈ ਦੀ ਜ਼ਰੂਰਤ ਹੈ? ਇਹ ਤਾਂ ਕਲਾ ਦੀ ਜ਼ਰੂਰਤ ਹੈ। ਜਿਹੜਾ ਬੰਦਾ ਚੁੱਭੀ ਮਾਰ ਕੇ ਕਿਸੇ ਨੂੰ ਕੱਢ ਸਕਦਾ ਉਹ ਗੋਤਾਖੋਰ ਹੈ, ਤੇ ਉਸ ਨੂੰ ਤਨਖਾਹ ਦੇ ਦਿਓ। ਜਿਹੜੀ ਤੁਸੀਂ ਡੀਸੀ ਰੇਟ ਦੀ ਗੱਲ ਕਰਦੇ ਹੋ ਤੇ ਉਹ ਤਨਖਾਹ ਲੱਗ ਸਕਦੀ ਹੈ, ਕਿਉਂ ਨਹੀਂ ਪ੍ਰਸ਼ਾਸਨ ਲਾਉਂਦਾ? ਕਦੇ ਗੱਲ ਨਹੀਂ ਹੋਈ?
ਗੱਲ ਬਹੁਤ ਵਾਰੀ ਹੋਈ ਆ। ਮੈਂ ਤੁਹਾਨੂੰ ਦੱਸਿਆ ਸੀ ਜਿਹੜਾ ਖੇ ਗੰਡਾ ਖੇੜੀ ਰਾਜਪੁਰੇ ਵਾਲਾ ਗੱਲ ਹੋਈ ਸੀ, ਜਿਹੜਾ ਬੱਚੇ ਕੱਢੇ ਸੀ, ਉਹਦੇ ਨਾਲ ਉਹਦੇ ਵਿੱਚ ਸਾਡੇ ਨਾਲ ਵਾਅਦਾ ਕੀਤਾ ਗਿਆ ਸੀਗਾ ਵੀ ਯਾਰ ਤੁਹਾਨੂੰ ਐਸ ਪੀ ਓ ਭਰਤੀ ਕਰ ਦਿੰਦੇ ਆ, ਜਿਹੜੇ ਜ਼ਿਲ੍ਹੇ ਦੇ ਗੋਤਾਖੋਰ ਨੇ ਉਹਨਾਂ ਨੂੰ ਐਸ ਪੀ ਓ ਭਰਤੀ ਕਰ ਦਿੰਦੇ ਆ। ਅਸੀਂ ਕਿਹਾ ਚਲੋ ਠੀਕ ਹੈ। ਜਦੋਂ ਅਸੀਂ ਉਹ ਕੰਮ ਨਿਬੇੜਤਾ ਤੇ ਉਸ ਤੋਂ ਬਾਅਦ ਜਦੋਂ ਅਸੀਂ ਦੁਬਾਰਾ ਗਏ ਵੀ ਸਾਨੂੰ ਭਰਤੀ ਕਰਿਆ ਜਾਵੇ, ਤੇ ਉਹ ਐਸ ਪੀ ਓ ਦੀ ਪੋਸਟ ਹੀ ਨਹੀਂ ਹੈ, ਮਤਲਬ ਪੋਸਟ ਹੀ ਖਤਮ ਹੋ ਗਈ ਉਹ। ਤੇ ਫਿਰ ਸਾਨੂੰ ਕਿਹਾ ਗਿਆ ਵੀ ਤੁਹਾਨੂੰ ਹੋਮ ਗਾਰਡ 'ਚ ਕਿਤੇ ਨਾ ਕਿਤੇ ਰੱਖਾਂਗੇ। ਤੇ ਅਸੀਂ ਕਿਹਾ ਚਲੋ ਉਹ ਵੀ ਬਹੁਤ ਵਧੀਆ ਗੱਲ ਹੈ, ਇੱਕ ਹੋਮਗਾਰਡ ਦੀ ਤਨਖਾਹ ਤੀਹ ਤੋਂ ਬੱਤੀ ਹਜ਼ਾਰ ਰੁਪਏ ਤਨਖਾਹ ਹੈ, ਵੀ ਸਾਨੂੰ ਜੇ ਉਹਦੇ ਵਿੱਚ ਰੱਖਦੇ ਸਾਡਾ ਤਾਂ ਇੰਨੇ ਬਹੁਤ ਹੈ, ਕਿਉਂਕਿ ਫਿਰ ਉਹਦੇ ਵਿੱਚ ਇਹ ਹੋਏਗਾ ਵੀ ਇਕੱਲੇ ਇਕੱਲੇ ਗੋਤਾਖੋਰ ਆਪਣੀ ਡਿਊਟੀ ਨਿਭਾਏਗਾ, ਲੋਕਾਂ ਨੂੰ ਮਰਨ ਨਹੀਂ ਦਿੱਤਾ ਜਾਏਗਾ। ਜੇਕਰ ਕੋਈ ਛਾਲ ਵੀ ਮਾਰਦਾ ਤਾਂ ਉਹਨੂੰ ਡੈੱਡ ਬੋਡੀ ਲੱਭਣ ਵਾਸਤੇ ਬਕਾਇਦਾ ਇੱਕ ਟੀਮ ਤਿਆਰ ਹੋ ਜਾਏਗੀ ਸਪੈਸ਼ਲ, ਕਿਉਂਕਿ ਜੋ ਉਹਨੂੰ ਖਰਚਾ ਮਿਲੇਗਾ, ਉਹਦੇ ਪਰਿਵਾਰ ਦਾ ਇੱਕ ਜਿਹੜਾ ਪਿੱਛੇ ਖਰਚਾ ਰਾਸ਼ਨ ਪਾਣੀ ਆਉਂਦਾ ਰਹੇਗਾ, ਤਾਂ ਉਹ ਤਾਂ ਬਖੂਬੀ ਆਪਣਾ ਕੰਮ ਨਿਭਾਏਗਾ। ਪਰ ਵਾਅਦੇ ਬਹੁਤ ਨੇ, ਕੰਮ ਕਹਿੰਦੇ ਵੀ ਕਿਸੇ ਪ੍ਰਕਾਰ ਦੀ ਮਦਦ ਜਿਹੜੀ ਹੈ ਉਹ ਬਾਰ-ਬਾਰ ਤੁਹਾਨੂੰ ਮੈਂ ਕਹਿ ਰਿਹਾ ਨਹੀਂ ਹੈ, ਜ਼ੀਰੋ ਹੈ ਬੈਰਲ 'ਚ।
ਬੜਾ ਮੁਸ਼ਕਲ ਲੱਗਦਾ ਜਦੋਂ ਅਸੀਂ ਤੁਹਾਡੀ ਗੱਲ ਸੁਣਦੇ ਹਾਂ। ਇੱਕ ਪਾਸੇ ਤੁਹਾਡਾ ਸਤਿਕਾਰ ਕਰਦੇ ਆ ਕਿਉਂਕਿ ਤੁਸੀਂ ਹਜ਼ਾਰਾਂ ਬੰਦਿਆਂ ਦੀ ਡੈੱਡ ਬੋਡੀਆਂ ਕੱਢਤੀਆਂ, ਹਜ਼ਾਰਾਂ ਪਰਿਵਾਰਾਂ ਨੂੰ ਉਸ ਦਾ ਉਹ ਜੀ ਦਿੱਤਾ ਜਿਸ ਦਾ ਉਹ ਅੰਤਿਮ ਦਰਸ਼ਨ ਕਰਨ ਲਈ ਤਰਸਦੇ ਆ। ਤੁਸੀਂ ਦੇਖਿਆ ਹੋਣਾ ਕਿ ਲੋਕ ਵਿਦੇਸ਼ਾਂ ਤੋਂ ਆਪਣੇ ਘਰ ਦੇ ਜੀ ਦਾ ਦਰਸ਼ਨ ਕਰਨ ਲਈ ਪਹੁੰਚਦੇ ਆ। ਜਦੋਂ ਉਹ ਸੁਭਾਵਿਕ ਮੌਤ ਮਰਦੇ ਆ, ਮਤਲਬ ਆਪਣੀ ਜ਼ਿੰਦਗੀ ਭੋਗ ਕੇ ਉਹਨਾਂ ਦੀ ਜ਼ਿੰਦਗੀ ਖਤਮ ਹੁੰਦੀ ਹੈ, ਲੋਕ ਇੰਤਜ਼ਾਰ ਕਰਦੇ ਆ ਕਿ ਸਾਡਾ ਕੋਈ ਬੱਚਾ ਆਏਗਾ, ਸਾਡਾ ਰਿਸ਼ਤੇਦਾਰ ਆਏਗਾ, ਉਹ ਇਸ ਦੇ ਅੰਤਿਮ ਦਰਸ਼ਨ ਕਰੇਗਾ। ਉੱਥੇ ਹੀ ਜੇਕਰ ਇਸ ਤਰ੍ਹਾਂ ਦੀ ਅਣਹਾਈ ਮੌਤ ਆਏ ਕੇ ਮਰਦਾ ਕੋਈ, ਤੇ ਉਸ ਦੀ ਵੀ ਬੜੀ ਵੈਲਿਊ ਹੁੰਦੀ ਹੈ। ਪਰਿਵਾਰ ਚਾਹੁੰਦਾ ਕਿ ਇਹਦਾ ਅੰਤਿਮ ਸੰਸਕਾਰ ਹੋ ਜੇ, ਰੀਤੀ ਰਿਵਾਜ ਜਿਹੜੇ ਆ ਉਹ ਪੂਰੇ ਕਰ ਦਿੱਤੇ ਜਾਣ, ਕਿਉਂਕਿ ਭਾਰਤ ਦੇਸ਼ ਦੇ ਵਿੱਚ ਰੀਤੀ ਰਿਵਾਜ ਦੀ ਬੜੀ ਵੈਲਿਊ ਹੈ। ਤੇ ਜਿਹੜੇ ਬੰਦੇ ਉਹ ਕੰਮ ਕਰਦੇ ਆ, ਉਸ ਦੇ ਲਈ ਸਾਰਾ ਕੁਝ ਕਰਨ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਦੀ ਇਹ ਹਾਲਤ ਹੈ ਜਿਹੜੀ ਕਿ ਤਰਸਯੋਗ ਹਾਲਤ ਬਣੀ ਹੋਈ ਹੈ। ਇਹਨਾਂ ਲੋਕਾਂ ਦੇ ਬੱਚੇ ਅੱਛੇ ਸਕੂਲਾਂ 'ਚ ਨਹੀਂ ਪੜ੍ਹ ਰਹੇ ਔਰ ਇਹ ਰੋਟੀ ਤੋਂ ਵੀ ਮੁਹਤਾਜ ਹੁੰਦੇ ਆ। ਇਸ ਤਰ੍ਹਾਂ ਤੀਹ ਤੀਹ ਕਿਲੋ ਵਜ਼ਨ ਲੈ ਕੇ ਇਹ ਭਾਖੜਾ ਛਾਲ ਮਾਰਦੇ ਆ। ਇਹ ਉਮਰ ਦਰਾਜ਼ ਹੁੰਦੇ ਜਾ ਰਹੇ ਆ। ਜੇਕਰ ਇਹਨਾਂ ਨੂੰ ਪੈਨਸ਼ਨ ਕੀ ਮਿਲਣੀ, ਇਹਨਾਂ ਨੂੰ ਫੰਡ ਕੀ ਮਿਲਣਾ, ਇਹਨਾਂ ਨੂੰ ਤਨਖਾਹ ਨਹੀਂ ਮਿਲਦੀ, ਇਹਨਾਂ ਨੂੰ ਦਿਹਾੜੀ ਨਹੀਂ ਮਿਲਦੀ। ਇਹ ਆਪਣਾ ਪਰਿਵਾਰ ਔਖਾ ਚਲਾ ਰਹੇ ਆ, ਬਹੁਤ ਸਾਰੇ ਪਰਿਵਾਰਾਂ ਨੂੰ ਜ਼ਿੰਦਗੀ ਦੇਣ ਵਾਲੇ ਲੋਕ। ਮੈਂ ਕਹਿੰਦਾ ਕਿ ਤੁਸੀਂ ਸਾਰੇ ਲੋਕ ਜਿੰਨੇ ਵੀ ਗੋਤਾਖੋਰ ਹੋ, ਤੁਸੀਂ ਫਰਿਸ਼ਤੇ ਹੋ, ਕਿਉਂਕਿ ਤੁਸੀਂ ਕਿਸੇ ਜਿੰਦੇ ਨੂੰ ਛਾਲ ਮਾਰਦੇ ਦੇਖਦੇ ਹੋ ਤਾਂ ਆਪਣੀ ਜਾਨ ਜੋਖਮ ਦੇ ਵਿੱਚ ਪਾ ਕੇ ਉਹਨੂੰ ਕੱਢਣ ਲਈ ਕੰਮ ਕਰਦੇ ਹੋ। ਜੇਕਰ ਕਿਸੇ ਮਰੇ ਹੋਏ ਬੰਦੇ ਨੂੰ ਦੇਖਦੇ ਹੋ ਜਿਸ ਤੋਂ ਸਭ ਦਾ ਮੋਹ ਭੰਗ ਹੋ ਜਾਂਦਾ, ਤਾਂ ਤੁਸੀਂ ਉਸ ਨੂੰ ਵੀ ਕੱਢਣ ਦੀ ਕੋਸ਼ਿਸ਼ ਕਰਦੇ ਹੋ। ਸੋ ਤੁਸੀਂ ਲੋਕ ਫਰਿਸ਼ਤੇ ਹੋ, ਪਰ ਇਹ ਫਰਿਸ਼ਤਿਆਂ ਨੂੰ ਇਸ ਤਰ੍ਹਾਂ ਸਰਕਾਰ ਅਣਦੇਖਾ ਕਰ ਰਹੀ ਹੈ, ਕਿਤੇ ਨਾ ਕਿਤੇ ਮੰਦਭਾਗਾ। ਅਸੀਂ ਤਾਂ ਬੇਨਤੀ ਕਰਾਂਗੇ ਸਰਕਾਰ ਨੂੰ ਕਿ ਇਹ ਲੋਕ ਤਾਂ ਕਹਿੰਦੇ ਸਾਡਾ ਦਾਲ ਫੁਲਕੇ ਜੋਗਾ ਜੁਗਾੜ ਹੀ ਕਰ ਦਿਓ, ਅਸੀਂ ਤਾਂ ਵੀ ਆਪਣੀ ਡਿਊਟੀਆਂ ਨਿਭਾਉਣ ਨੂੰ ਤਿਆਰ ਹੈ। ਮੁਫਤ ਦੇ ਵਿੱਚ ਤਾਂ ਨਿਭਾ ਹੀ ਰਹੇ ਹਾਂ, ਇਹ ਮਦਦ ਦੇ ਚੱਕਰ ਤਾਂ ਨਿਭਾ ਹੀ ਰਹੇ ਹਾਂ, ਇਹ ਸਿੱਕੇ ਲੱਭ ਕੇ ਤਾਂ ਪਰਿਵਾਰ ਚਲਾ ਹੀ ਰਹੇ ਆ। ਜੇਕਰ ਇਹਨਾਂ ਨੂੰ ਕੋਈ ਤੋਰੀ ਫੁਲਕੇ ਦਾ ਇੰਤਜ਼ਾਮ ਹੋ ਜਾਵੇ, ਕੋਈ ਛੋਟੀ ਮੋਟੀ ਸੈਲਰੀ ਲੱਗ ਜਾਵੇ, ਤਾਂ ਇਹ ਇਸ ਜੌਬ ਨੂੰ ਹੋਰ ਜ਼ਿਆਦਾ ਤਨਦੇਹੀ ਨਾਲ ਨਿਭਾ ਸਕਦੇ ਆ, ਕਿਉਂਕਿ ਬੱਚਿਆਂ ਦਾ ਭਵਿੱਖ ਬਣ ਸਕਦਾ, ਇਹਨਾਂ ਦੇ ਬੱਚੇ ਸਕੂਲ ਜਾ ਸਕਦੇ ਆ, ਇੱਕ ਅੱਛੇ ਘਰ ਦੇ ਵਿੱਚ ਰਹਿ ਸਕਦੇ ਆ, ਦਾਲ ਫੁਲਕੇ ਦਾ ਜਿਹੜਾ ਹੈ ਫਿਕਰ ਹੈ ਇਹਨਾਂ ਦਾ ਉਹ ਖਤਮ ਹੋ ਸਕਦਾ। ਸੋ ਸਰਕਾਰ ਨੂੰ ਚਾਹੀਦਾ ਇਹਨਾਂ ਵੱਲ ਧਿਆਨ ਦਿੱਤਾ ਜਾਵੇ, ਇਹਨਾਂ ਦੀ ਤਫਤੀਸ਼ ਕਰਕੇ ਜੋ ਲੋਕ ਇੱਥੇ ਪੱਕੇ ਕੰਮ ਕਰਦੇ ਆ ਔਰ ਇਹ ਹਜ਼ਾਰਾਂ ਜਨ- ਜ਼ਿੰਦਗੀਆਂ ਜਿਹੜੀਆਂ ਬਚਾ ਚੁੱਕੇ ਆ, ਹਜ਼ਾਰਾਂ ਵਾਰ ਪੁਲਿਸ ਦੇ ਕੰਮ ਆ ਚੁੱਕੇ ਆ। ਅਸੀਂ ਦੇਖਿਆ ਜਦੋਂ ਸਰਹੰਦ ਨਹਿਰ ਦੇ ਵਿੱਚ ਬੱਸ ਗਿਰੀ ਸੀ ਤਾਂ ਬਹੁਤ ਸਾਰੇ ਗੋਤਾਖੋਰ ਫੇਲ ਹੋ ਗਏ ਸੀ। ਉਦੋਂ ਇਹਨਾਂ ਦੀਆਂ ਟੀਮਾਂ, ਇਹ ਵਾਲੇ ਦੇਸੀ ਗੋਤਾਖੋਰ ਮੈਂ ਕਹਾਂਗਾ ਇੱਥੇ, ਕਿਉਂਕਿ ਉਦੋਂ ਦੂਜੀਆਂ ਟੀਮਾਂ ਵੀ ਬੜੀਆਂ ਆਈਆਂ ਸੀਗੀਆਂ, ਉਹ ਸਾਰੀਆਂ ਫੇਲ ਹੋ ਗਈਆਂ ਸੀ। ਉਦੋਂ ਇਹ ਦੇਸੀ ਗੋਤਾਖੋਰਾਂ ਨੇ ਉਹ ਬੱਸ ਲੱਭੀ ਸੀ। ਇਸ ਤੋਂ ਇਲਾਵਾ ਬੜੀ ਵਾਰ ਕਦੇ ਗੱਡੀ ਗਿਰਦੀ ਹੈ ਜਾਂ ਕਦੇ ਕੁਝ ਹੁੰਦਾ ਤੇ ਇਹ ਲੋਕ ਹੀ ਉਸ ਦੀ ਜਾਂਚ ਕੱਢ ਕੇ ਲਿਆਉਂਦੇ ਆ। ਬੜੇ ਬੜੇ ਇਹਨਾਂ ਨੇ ਬੰਬ ਅਸਲੇ ਜਿਹੜੇ ਹੈ ਇਸ ਨਦੀ ਚੋਂ ਕੱਢੇ ਆ, ਪਰ ਇਹਨਾਂ ਦੇ ਪੱਲੇ ਕੀ ਹੈ?
ਫਿਕਰ, ਚਿੰਤਾ, ਬਿਮਾਰੀ ਔਰ ਅਣ ਆਈ ਮੌਤ, ਕਿਉਂਕਿ ਕਹਿੰਦੇ ਬੜੇ ਸਾਰੇ ਗੋਤਾਖੋਰ ਸਾਡੇ ਇਸੇ ਤਰ੍ਹਾਂ ਪਾਣੀ ਦੇ ਵਿੱਚ ਗਰਕ ਹੋ ਗਏ ਆ ਜਾਂ ਫਿਰ ਕਈ ਵਾਰ ਤੇਜ਼ੀ ਦੇ ਨਾਲ ਆ ਰਹੇ ਹੁੰਦੇ ਆ, ਐਕਸੀਡੈਂਟ ਦੀ ਭੇਟ ਚੜ ਜਾਂਦੇ ਆ, ਕਿਉਂਕਿ ਇਹ ਕੰਮ ਬੜਾ ਸਟੈਮਿਨੇ ਵਾਲਾ, ਇੱਕ ਤੰਦਰੁਸਤ ਬੰਦਾ ਹੀ ਇਸ ਨਦੀ ਦੇ ਵਿੱਚੋਂ ਕੱਢ ਕੇ ਲਿਆ ਸਕਦਾ ਕਿਸੇ ਨੂੰ, ਕਿਉਂਕਿ ਬਰਾਬਰ ਦੀ ਲਾਸ਼ ਹੁੰਦੀ ਹੈ, ਬੰਦੇ ਨਾਲੋਂ ਵੱਧ ਵਜਨ ਉਸ ਦਾ ਹੋ ਜਾਂਦਾ ਜਦੋਂ ਇਹਨੂੰ ਘੜੀਸ ਕੇ ਬਾਹਰ ਕੱਢਦੇ ਆ। ਸੋ ਬੜਾ ਕੁਝ ਇਲਜ਼ਾਮ ਝੇਲਦੇ ਆ, ਬੜੀ ਤਸ਼ੱਦਦ ਕਰਦੇ ਆ, ਪਰ ਇਹਨਾਂ ਦੇ ਪੱਲੇ ਕੁਝ ਨਹੀਂ ਪੈ ਰਿਹਾ। ਈਵਨ ਕਿ ਪੰਦਰਾਂ ਅਗਸਤ, ਛੱਬੀ ਜਨਵਰੀ ਵਰਗੇ ਸਮਾਰੋਹ ਦੇ ਵਿੱਚ ਵੀ ਇਹਨਾਂ ਲੋਕਾਂ ਨੂੰ ਬੁਲਾ ਕੇ ਥਾਂ ਨਹੀਂ ਦਿੱਤੀ ਜਾਂਦੀ, ਇੱਕ ਫੁੱਲਾਂ ਦਾ ਗੁਲਦਸਤਾ ਦੇ ਕੇ ਇਹਨਾਂ ਨੂੰ ਸਨਮਾਨ ਦੇ ਚਾਰ ਸ਼ਬਦ ਨਹੀਂ ਕਹੇ ਜਾਂਦੇ। ਇਹ ਲੋਕ ਫਿਰ ਕਰਨ ਤੇ ਆਖਰ ਕੀ ਕਰਨ? ਪਰ ਸੋਚਣ ਦੀ ਗੱਲ ਇਹ ਹੈ, ਸਰਕਾਰ ਨੂੰ ਤੇ ਆਮ ਜਨਤਾ ਨੂੰ ਸੋਚਣਾ ਚਾਹੀਦਾ ਕਿ ਜੇਕਰ ਇਹਨਾਂ ਲੋਕਾਂ ਨੇ ਕੰਮ ਕਰਨਾ ਬੰਦ ਕਰਤਾ ਤੇ ਫਿਰ ਬਣੂਗਾ ਕੀ? ਕੈਮਰਾ ਪਰਸਨ ਅਤੁਲ ਦੇ ਨਾਲ ਅਨੁਰਾਗ ਸ਼ਰਮਾ, on air ਲਈ ਪਟਿਆਲਾ ਤੋਂ।